ਤੇ ਇੱਕ ਜਿੰਨੇ ਵੀ ਵੀਰ ਭੈਣ ਭਰਾ ਵੀਡੀਓ ਵੇਖਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ vlog 'ਚ। ਤੇ ਆਪਾਂ ਲਾਉਣ ਚੱਲੇ ਹਾਂ ਕਰਾਹਾ, ਤੇ ਕਰਾਹਾ ਆਪਾਂ ਟਰੈਕਟਰ ਦੇ ਮਗਰ ਪਾ ਰੱਖਿਆ। ਤੇ ਸੋ ਆਪਾਂ ਇੱਕ ਤਾਂ ਕਾਰ ਪਿੱਛੇ ਕਰਨੀ ਪਊਗੀ ਸਮਾਨ ਸੱਲਾ ਚੱਕ ਕੇ, ਕਿਉਂਕਿ ਟਰੈਕਟਰ ਪਹਿਲਾਂ ਗਾਂਹ ਲਾਇਆ ਪਿਆ ਸੀ, ਕਾਰ ਮਗਰ ਲੱਗ ਗਈ। ਤੇ ਕਾਰ ਨੂੰ ਹੁਣ ਪਿੱਛੇ ਕਰਕੇ ਤੇ ਫਿਰ ਟਰੈਕਟਰ ਨੂੰ ਬਾਹਰ ਕੱਢਣਾ ਪਊਗਾ। ਟੇਚੀ ਆਪਾਂ ਰੱਖ ਲਈ, ਬਾਕੀ ਬਣੇ ਰਹੋ vlog ਦੇ ਨਾਲ। ਤੇ ਅੱਜ ਦਿਨ ਸ਼ਨੀਵਾਰ, ਤਰੀਕ 4 ਤੇ 2025। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੁਬਾਰੇ ਤੋਂ। ਤੇ ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਸੋ ਆਪਾਂ ਚੱਲਦੇ ਆਂ। ਆਪਣੇ ਕੋਲ ਟਰੈਕਟਰ ਜੌਨ ਡੀਅਰ 5050 D ਹੈ। ਜੌਨ ਡੀਅਰ ਇੱਕ ਬਹੁਤ ਵਧੀਆ ਬ੍ਰਾਂਡ ਹੈ, ਬਹੁਤ ਵਧੀਆ ਚੀਜ਼ ਹੈ। ਮੈਂ ਇਹਨੂੰ ਤੂੜੀ ਵਾਲੀ ਤੇ ਵੀ ਚਲਾਉਣਾ ਤੇ ਕਰਾਹੇ ਤੇ ਵੀ ਚੱਲਦਾ ਤੇ ਘਰ ਦੀ ਵਾਹੀ ਵੀ ਕਰਦਾ। ਬਹੁਤ ਵਧੀਆ ਰਿਸਪਾਂਸ ਹੈ ਇਹਦਾ। ਕਿਤੇ ਵੀ ਕੋਈ ਚਾਬੀ ਪਾਨਾ ਨਹੀਂ ਲੱਗਿਆ ਹਜੇ ਤੀਕਰ। ਇਹ 22 ਮਾਡਲ ਹੈ ਤੇ ਸਿਰਫ ਸਰਵਿਸ ਤੋਂ ਬਿਨਾਂ ਇਹਦੇ ਨਾਲ ਹੋਰ ਕੋਈ 1% ਦੀ ਵੀ ਕੋਈ ਰਿਪੇਅਰ ਨਹੀਂ ਹੋਈ ਵੀ। ਇੱਕ ਬੈਟਰੀ ਜ਼ਰੂਰ ਬਦਲੀ ਹੈ ਇਹਦੀ ਜਿਹੜੀ, ਕਿਉਂਕਿ ਡੈਕ ਡੁੱਕ ਚੱਲਦਾ ਤੇ ਜਿਹਦੇ ਨਾਲ ਬੈਟਰੀ ਜ਼ਰੂਰ ਇਹਦੀ ਡਾਊਨ ਹੋ ਗਈ। ਬੈਟਰੀ ਬਦਲਾਈ ਹੈ ਇੱਕ, ਹੋਰ ਕੋਈ ਵੀ ਚੀਜ਼ ਨਹੀਂ ਬਦਲਾਈ ਇਹਦੀ। ਸੋ ਆਪਾਂ ਕਰਦੇ ਹਾਂ ਗੱਡੀ ਨੂੰ ਬੈਕ ਤੇ ਕਰਾਹੇ ਨੂੰ ਬਾਹਰ ਕੱਢਦੇ ਹਾਂ। ਸੋ ਬਣੇ ਰਹੋ vlog ਦੇ ਨਾਲ। ਸੋ ਮੈਂ ਚਾਬੀ ਲਿਆਉਣਾ ਚੱਕ ਕੇ, ਉਧਰੋਂ ਸਟੈਫੀ ਬੈਠੀ ਆ, ਉਹਨੂੰ ਵੀ ਬਾਹਰ ਕੱਢਣਾ ਪਊਗਾ, ਫਿਰ ਉਹਨੂੰ ਦੁਬਾਰੇ ਅੰਦਰ ਕਰ ਦਾਂਗੇ। ਟਾਪੂ, ਸਟੈਫੂ।
ਟਰੈਕਟਰ ਨੂੰ ਕਰੀਏ ਸਾਫ਼, ਕਿਉਂਕਿ ਕਾਫੀ ਦਿਨਾਂ ਦਾ ਖੜ੍ਹਾ ਸੀ, ਮਿੱਟੀ ਬਹੁਤ ਪੈ ਗਈ ਇਹ 'ਤੇ। ਉੱਦੇ ਵੀ ਕਰਾਹਾ ਲਾ ਕੇ ਆਏ ਸੀ ਆਪਾਂ, ਉਸ ਦਿਨ ਦਾ ਖੜ੍ਹਾ, ਕਿਉਂਕਿ ਕਰਾਹੇ ਨਾਲ ਨਾ ਟਰੈਕਟਰ 'ਤੇ ਮਿੱਟੀ ਬਹੁਤ ਪੈਂਦੀ ਹੈ।
ਸੋ ਆਪਾਂ ਅੱਡੇ ਤੇ ਖੜ੍ਹ ਗਏ ਸੀਗੇ। ਤੇ ਆਪਾਂ ਆਪਦੀ ਸਿਮ ਏਅਰਟੈਲ ਤੋਂ ਜੀਓ 'ਚ ਪੋਰਟ ਕਰਵਾਈ ਹੈ, ਫ੍ਰੀ ਕਰਦੇ ਸੀ ਤੇ ਆਪਾਂ ਕਰਵਾ ਲਈ। ਹੁਣ ਚੱਲਦੇ ਆਂ ਤੇਲ ਪਵਾ ਕੇ ਤੇ ਉਸ ਤੋਂ ਬਾਅਦ ਕਰਾਹਾ ਲਾਉਣ। ਸੋ ਗਾਇਸ ਮਿੱਤਰੋ, ਕਰਾਹਾ ਗਿਆ ਸੀ ਫਸ, ਥਾਂ ਬਾਹਲਾ ਪੋਲਾ ਸੀ ਉੱਥੇ, ਤੇ ਬੜੀ ਜੱਦੋਜਹਿਦ ਕਰਕੇ ਕਰਾਹਾ ਕੱਢਿਆ। ਤੇ ਸੋ ਆਪਾਂ ਲਾਉਣਾ ਸਟਾਰਟ ਕਰਦੇ ਹਾਂ ਦੁਬਾਰੇ। ਪਾਣੀ ਪੂਣੀ ਪੀ ਲਿਆ, ਪੈਨ ਆਪਾਂ ਲਈ ਪਾ। ਸੋ ਚੱਲਦੇ ਹਾਂ, ਸਟਾਰਟ ਆਪਾਂ ਕਰ ਲਿਆ। ਵਾਹਣ ਬਾਹਲਾ ਪੋਲਾ ਹੈ, ਟਰੈਕਟਰ ਹੀ ਬਹਿ ਜਾਂਦਾ। ਆਹ ਚੀਜ਼ ਬਾਬੇ ਮੈਨੂੰ ਅਕਾ ਦਿੰਦੀ ਹੈ। ਕਰਾਹਾ ਲਾਤਾ, ਹੁਣ ਕਹਿੰਦੇ ਨਾਲ ਨਾਲ ਮਿੱਟੀ ਪਈ ਹੈ, ਥੋੜੇ 2 ਫੁੱਟ ਚੱਕ ਦਿਓ। ਸੋ ਆਪਾਂ ਕਰਾਹਾ ਦਿੱਤਾ ਲਾ, ਹੁਣ ਚੱਲਦੇ ਆਂ ਘਰ ਨੂੰ ਵਾਪਸ ਤੇ ਜਾ ਕੇ ਕੋਈ ਚਾਹ ਪਾਣੀ ਪੀਂਦੇ ਆ, ਰੋਟੀ ਖਾਂਦੇ ਆ। ਭੁੱਖ ਬਹੁਤ ਲੱਗੀ ਪਈ ਆ, ਪਾਣੀ ਦੀ ਪਿਆਸ ਲੱਗੀ ਪਈ ਆ, ਕਿਉਂਕਿ ਪਾਣੀ ਵਧੀਆ ਨਹੀਂ ਸੀ, ਠੰਡਾ ਨਹੀਂ ਸੀ ਪਾਣੀ, ਤੱਤਾ ਜਿਹਾ ਪਾਣੀ ਸੀ। ਜਾ ਕੇ ਵਧੀਆ ਪਾਣੀ ਪੀਂਦੇ ਆ। ਆਹ ਇੱਧਰ ਮਾਲਟਿਆਂ ਦਾ ਬਾਗ ਆ, ਇਹ ਵਿੱਚ ਮਾਲਟਾ ਲੱਗਿਆ ਹੋਇਆ, ਵਿੱਚ ਹੀ ਕਿੰਨੂ ਲਾ ਰੱਖਿਆ। ਆ ਇੱਧਰ ਨਰਮਾ ਆ ਗਿਆ। ਸਾਡੇ ਲਗਭਗ ਹਰ ਇੱਕ ਤੇ ਬਾਗ ਹੀ ਲੱਗਿਆ ਹੋਇਆ। ਦੇਖੋ, ਤੁਹਾਨੂੰ ਕਿਤੇ ਵੀ ਵਿਹਲਾ ਵਾਹਣ ਨਹੀਂ ਦਿਖੂਗਾ। ਜਿੱਧਰ ਨੂੰ ਵੀ ਜਾਵਾਂਗੇ, ਜਿੱਧਰ ਨੂੰ ਵੀ ਜਾਵਾਂਗੇ, ਬਾਗ ਹੀ ਬਾਗ। ਆਪਾਂ ਆ ਗਏ ਘਰੇ ਵਾਪਸ।
ਸੋ ਆਪਾਂ ਪਹੁੰਚ ਗਏ ਖੇਤ, ਟੈਸਟ ਟੁਸਟ ਕਰਕੇ ਤੇ ਉਸ ਤੋਂ ਬਾਅਦ ਆਪਾਂ ਆ ਗਏ ਪੱਠੇ ਵੱਢਣ। ਤਕਰੀਬਨ 5:30 ਹੋ ਚੁੱਕੇ ਆ। ਦਾਤੀ ਆਪਾਂ ਨੂੰ ਇੱਥੇ ਆ ਗਈ, ਆਹ ਰਹੀ ਦਾਤੀ, ਔਰ ਇਹ ਵਾਢਾ। ਔਰ ਇਹ ਵਾਢਾ ਤੇ ਆਹ ਰਹੀ ਦਾਤੀ ਤੇ ਆ ਰਿਹਾ ਮੈਂ, ਤੇ ਆਪਾਂ ਹੋਈਏ ਸ਼ੁਰੂ। ਸੋ ਮਿਲਦੇ ਹਾਂ ਪੱਠੇ ਵੱਢਣ ਤੋਂ ਬਾਅਦ। ਸੋ ਪੱਠੇ ਪੱਠੇ ਲਏ ਮਿੱਤਰੋ ਵੱਢ, ਆਹ ਦੇਖੋ, ਤੇ ਗੇੜਾ ਸ਼ੇੜਾ ਲਾ ਆਈਏ, ਫਿਰ ਚੱਲਦੇ ਹਾਂ ਘਰਾਂ ਨੂੰ। ਤੇ ਇੱਕ ਜਿੰਨੇ ਵੀ ਵੀਰ ਭੈਣ ਭਰਾ ਵੀਡੀਓ ਵੇਖਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਕਿਉਂਕਿ ਤੁਹਾਡਾ ਸਬਸਕ੍ਰਾਈਬਰ ਕੀਤਾ ਹੋਇਆ ਚੈਨਲ ਸਾਡੇ ਲਈ ਸਾਡਾ ਹੌਸਲਾ ਹੈ, ਤੇ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਸੋ ਬਾਗ ਦੇ ਵਿੱਚ ਸ਼ਾਮ ਨੂੰ ਠੰਡ ਹੋ ਜਾਂਦੀ ਹੈ ਤੇ ਵੇਖਣ ਵਾਲਾ ਨਜ਼ਾਰਾ ਹੁੰਦਾ ਬਾਗ ਦਾ। ਦੇਖੋ, ਉਧਰੋਂ ਬਾਬੇ ਦੀ ਬਾਣੀ ਜਦੋਂ ਕੰਨਾਂ 'ਚ ਪੈਂਦੀ ਹੈ, ਆਨੰਦ, ਇਸ ਤੋਂ ਉੱਤੇ ਤਾਂ ਦੁਨੀਆ ਤੇ ਕੋਈ ਸਕੂਨ ਵਾਲੀ ਚੀਜ਼ ਹੀ ਨਹੀਂ। ਆਹ ਦੇਖੋ ਬਾਗ ਦਾ ਦ੍ਰਿਸ਼, ਬਹੁਤ ਹੀ ਸੁੰਦਰ।
ਇਸ ਤੋਂ ਅੱਗੇ ਤਾਂ ਕੁਛ ਵੀ ਨਹੀਂ। ਸੋ ਧੰਨਵਾਦ, ਆਪਾਂ ਚੱਲਦੇ ਹਾਂ ਹੁਣ ਘਰਾਂ ਨੂੰ। ਅੱਜ ਦਾ ਵਲੌਗ ਇੰਨਾ ਹੀ, ਕੱਲ੍ਹ ਨੂੰ ਮਿਲਾਂਗੇ ਨਵੇਂ ਵਲੌਗ ਦੇ ਨਾਲ। ਤੇ ਤੁਹਾਨੂੰ ਇੱਕ ਚੀਜ਼ ਦਿਖਾ ਦਾਂ, ਬਾਗ ਦੇ ਵਿੱਚ ਕਿੰਨੂਆਂ ਦੇ ਗੁੱਛੇ ਦਿਖਾ ਦਾਂ। ਇਹ ਦੇਖੋ, ਨੈਕਸਟ ਵਲੌਗ ਵਿੱਚ ਦਾ ਵਲੌਗ ਦੀ ਸਮਾਪਤੀ ਫਲਾਂ ਦੇ ਗੁੱਛਿਆਂ ਦੇ ਨਾਲ। ਸੋ ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਬਾਏ ਬਾਏ, ਸਤਿ ਸ੍ਰੀ ਅਕਾਲ।